ਜਿਹੜੀ ਅੱਜ ਪਿੰਡਾਂ ਦੇ ਵਿੱਚ ਜਾ ਰਹੀ ਆ, ਰੋਡ ਸ਼ੋਅ ਕਰ ਰਹੀ ਆ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਵੀ ਸੋਨੂੰ ਪੰਜਾਬ ਵਾਸੀਓ ਇੱਕ ਇਮਾਨਦਾਰ, ਚੰਗਾ, ਸਾਫ ਸੁਥਰਾ, ਕਰਪਸ਼ਨ ਤੋਂ ਦੂਰ ਮੁੱਖ ਮੰਤਰੀ ਮਿਲਿਆ, ਉਹ ਮਿਲਿਆ ਸਰਦਾਰ ਭਗਵੰਤ ਸਿੰਘ ਮਾਨ। ਉਹਦੇ ਮੂੰਹ ਨੂੰ ਤੁਸੀਂ ਵੋਟ ਪਾਓ, ਉਹਨੂੰ ਤਕੜਾ ਕਰੋ। ਜੇ ਤੁਸੀਂ ਤੇਰਾਂ MP ਜਿਤਾਤੇ, ਉਹਦੀ ਤਾਕਤ ਹੋਰ ਵੱਧ ਜੂ, ਕਿਉਂਕਿ ਜਿਹੜਾ ਪੰਜਾਬ ਨੂੰ ਖਾਣ ਵਾਲੀ ਹਿੰਦੁਸਤਾਨ ਦੀ ਸਰਕਾਰ ਆ, ਮੋਦੀ ਸਰਕਾਰ ਆ, ਜਿਹਨੇ ਆਪਣੀਆਂ ਫਸਲਾਂ ਚੱਕਣ ਤੋਂ ਵੀ ਨਾ ਕਰ ਚੁੱਕੀ ਆ, ਆਪਣੇ ਤੇ ਇਹੋ ਜਿਹੇ ਕਾਲੇ ਕਾਨੂੰਨ ਬਣਾ ਚੁੱਕੀ ਆ ਜਿਹਦੇ ਨਾਲ ਆਪਣੇ ਪੰਜਾਬ ਦਾ ਨਾ ਕਿਸਾਨ ਰਹੇ, ਨਾ ਵਪਾਰੀ ਰਹੇ, ਨਾ ਮਜ਼ਦੂਰ ਰਹੇ। ਮੈਂ ਤਾਂ ਤੁਹਾਡੇ ਚਰਨਾਂ 'ਚ ਇੱਕੋ ਹੀ ਬੇਨਤੀ ਕਰੂੰਗਾ, ਝਾੜੂ ਨੂੰ ਵੋਟ ਪਾ ਦਿਓ, ਝਾੜੂ ਨੂੰ। ਜੇ ਤੁਸੀਂ ਆਪਦੇ ਧੀਆਂ ਪੁੱਤਾਂ ਦੀ ਜ਼ਿੰਦਗੀ ਬਣਾਉਣੀ ਆ, ਆਪਦੀ ਜਵਾਨੀ ਬਚਾਉਣੀ ਆ, ਆਪਦਾ ਆਉਣ ਵਾਲਾ ਬੁਢੇਪਾ ਸਾਂਭਣਾ, ਤਾਂ ਝਾੜੂ ਨੂੰ ਵੋਟ ਪਾ ਦਿਓ। ਮੇਰੇ ਬਾਪੂ ਸਹਿਬਾਨ ਬੈਠੇ ਹੋ ਸਾਰੇ, ਤੁਸੀਂ ਬੜੀਆਂ ਸਰਕਾਰਾਂ ਹੰਢਾਈਆਂ ਨੇ, ਤੁਸੀਂ ਬੜੀਆਂ ਸਰਕਾਰਾਂ ਦੇਖੀਆਂ ਨੇ, ਪਰ ਤੁਸੀਂ ਪਹਿਲੀ ਵਾਰ ਪੰਜਾਬ ਦੇ ਵਿੱਚ ਸਰਕਾਰ ਦੇਖੀ ਹੋਊ ਜਿਹੜੀ ਸਰਕਾਰ ਪਾਣੀ ਦੇ ਹਿੱਤਾਂ ਦੀ ਗੱਲ ਕਰਦੀ ਆ। ਨਹੀਂ, ਖਬਰਾਂ ਤਾਂ ਬੜੀਆਂ ਲੱਗਦੀਆਂ ਤੇ ਅਖਬਾਰਾਂ ਦੇ ਵਿੱਚ, ਪਰ ਪਹਿਲੀ ਵਾਰ ਹੋਇਆ ਜਿਹਨੇ ਪਿੰਡੋਂ ਪਿੰਡੀ ਪਾਣੀ ਪਹੁੰਚਾਉਣ ਬਾਰੇ ਸੋਚਿਆ ਤੇ ਕੁਝ ਏਰੀਏ ਦੇ ਵਿੱਚ ਪਹੁੰਚਾਇਆ, ਉਹ ਮਾਨਯੋਗ ਮੁੱਖ ਮੰਤਰੀ ਆ, ਜਿਹੜਾ ਛੋਟੇ ਹਲਕੇ ਨੇ ਬਣਾਇਆ ਹੋਇਆ, ਛੋਟੇ ਪਿੰਡ ਦਾ ਬਣਾਇਆ ਹੋਇਆ। ਛੋਟੇ ਪਿੰਡ ਦੇ ਵਿੱਚ ਅੱਜ ਗ੍ਰਾਂਟਾਂ ਦੀ ਕੋਈ ਘਾਟ ਨਹੀਂ, ਤੁਸੀਂ ਸਾਰੇ ਇਕੱਠੇ ਹੋ ਕੇ ਮੰਗ ਸਕਦੇ ਹੋ। ਅੱਜ ਤੁਹਾਨੂੰ ਹਸਪਤਾਲ ਨੂੰ, ਜੇ ਧੂਰੀ ਦੀ ਗੱਲ, ਹਸਪਤਾਲ ਦੀ ਗੱਲ ਕਰੀਏ, ਬਾਈ ਕਰੋੜ ਮੁੱਖ ਮੰਤਰੀ ਸਾਹਿਬ ਨੇ ਬਾਈ ਕਰੋੜ ਧੂਰੀ ਹਸਪਤਾਲ ਨੂੰ ਦਿੱਤਾ। ਜਿਹੜਾ ਸੂਏ ਦਾ ਪੁਲ ਸੀ ਉਹ ਪੂਰਾ ਢੱਕਿਆ, ਪਰ ਇਮਾਨਦਾਰੀ ਨਾਲ ਢੱਕਿਆ, ਅੱਗੇ ਪੈਸੇ ਖਾਧੇ ਜਾਂਦੇ ਸੀ। ਪਹਿਲਾ ਮੁੱਖ ਮੰਤਰੀ ਆ। ਸਾਡੇ ਵਿੱਚ ਸਾਡੇ ਲੀਡਰ ਲੋਕ ਸਭਾ ਦੇ ਪਹੁੰਚ ਚੁੱਕੇ ਨੇ meet hayer ਜੀ, ਉਹਨਾਂ ਦੀਆਂ ਵੀ ਗੱਲਾਂ ਸੁਣੋਗੇ। ਪਰ ਮੈਂ ਤੁਹਾਡੇ ਚਰਨਾਂ 'ਚ ਇੱਕੋ ਇੱਕ ਬੇਨਤੀ ਕਰੂੰ, ਸਾਡੀ ਸਮੁੱਚੀ ਟੀਮ ਕਰ ਰਹੀ ਆ ਬੇਨਤੀ ਵੀ ਇੱਕ ਵਾਰੀ ਜਿਤਾ ਕੇ ਲੋਕ ਸਭਾ ਦੇ ਵਿੱਚ ਇਹੋ ਜਿਹੇ ਇਮਾਨਦਾਰ ਮੁੰਡੇ ਨੂੰ ਭੇਜੋ ਜਿਹੜਾ ਤੁਹਾਡੀਆਂ ਗੱਲਾਂ ਕਰੇ, ਤੁਹਾਡੇ ਬਾਰੇ ਦੱਸੇ ਔਰ ਤੁਹਾਡੀਆਂ ਮੁਸ਼ਕਲਾਂ ਬਾਰੇ ਜਾਣਦਾ ਹੋਵੇ, ਉਹਨੂੰ ਜਿਤਾ ਕੇ ਭੇਜੋ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਅਮਰਦੀਪ।